ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਵੈੜਾਂ ਸੇਲ ਲਈ ਲੈ ਕੇ ਆਏ ਜੀ। ਸੱਤੇ ਦੀਆਂ ਸੱਤੇ ਹੀ ਬਾਈ ਟੌਪ ਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕਾਰੋਬਾਰ ਪੂਰਾ ਵਧੀਆ ਚੱਲਦਾ ਬਈ, ਬਾਬੇ ਦੀ ਮਿਹਰ ਆ।
ਚਲੋ ਵਧੀਆ।
ਹਾਂਜੀ
ਅ ਗਾਵਾਂ ਤੇ ਵੱਛੀਆਂ ਦੋਨਾਂ ਦੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਗਾਵਾਂ ਕਿਵੇਂ ਦੀਆਂ ਆਉਂਦੀਆਂ ਨੇ?
ਗਾਈਆਂ ਆਪਣੇ ਕੋਲੇ ਸਾਰੇ ਤਰ੍ਹਾਂ ਦੀਆਂ ਆ। ਹੁਣ ਦੋ ਵਹਿੜਾਂ ਬਈ, ਇਹ ਨਾ ਹੁਣ ਤੈਨੂੰ ਪਤਾ ਥੋੜਾ ਜਿਹਾ ਕੰਮ ਕਾਹਲੀ ਵਾਲਾ ਸੀਗਾ, ਇਹ ਨਵਾਈਆਂ ਨਵਾਈਆਂ ਨਹੀਂ, ਇਹ ਆਪਾਂ ਊਂ ਐਂਡ ਤੇ ਨਿਗਾਹ ਮਰਾ ਦਾਂਗੇ।
ਠੀਕ ਆ। ਠੀਕ ਆ। ਠੀਕ ਆ ਬਾਈ, ਤੇ ਬਾਕੀ ਵੱਛੀਆਂ ਦਾ ਹਨਾ?
ਹਾਂ ਹਾਂ, ਬੱਛੀਆਂ ਸੱਤ ਅੱਜ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਲਵਪ੍ਰੀਤ ਆ ਬਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹੂੰ ਹੂੰ
ਇਹ ਭਗਤੇ ਤੋਂ ਸੱਤ ਕਿਲੋਮੀਟਰ ਆ, ਬਰਗਾੜੀ ਤੋਂ ਵੀ ਸੱਤ ਆ, ਮੋਗਾ ਆਪਾਂ ਨੂੰ ਚਾਲੀ ਪੈਂਦਾ।
ਠੀਕ ਆ। ਮੋਬਾਈਲ ਨੰਬਰ ਬੋਲ।
ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ।
ਹੂੰ ਠੀਕ ਆ,
ਇਹ ਬਠਿੰਡੇ ਨੇੜੇ, ਬਠਿੰਡੇ ਦੇ ਪੈਂਤੀ ਕਿਲੋਮੀਟਰ ਆ। ਕਈ ਵਾਰੀ ਕੋਈ ਪੁੱਛ ਲੈਂਦਾ ਹਨਾ, ਨੇੜੇ ਬਠਿੰਡੇ ਦੇ ਪੈਂਦਾ।
ਸਹੀ ਹੈ ਬਾਈ, ਠੀਕ ਹੈ।
ਹਾਂਜੀ।
ਤੇ ਇੱਧਰੋਂ ਸ਼ੁਰੂ ਕਰ ਲੈਂਦੇ ਹਾਂ। ਕਿੰਨੀ ਕੁ ਉਮਰ ਆ ਬੱਚੀ ਦੀ?
ਇਹ ਬਈ ਅੱਠ ਮਹੀਨਿਆਂ ਦੀ ਆ ਬੱਚੀ।
ਠੀਕ ਆ ਬਾਈ, ਤੇ ਕਿਹੜੇ ਟੀਕੇ ਦੀ ਆ ਬਾਈ?
ਹਾਂਜੀ। ਬਈ ਯਾਰ ਇੰਨਾ ਤਾਂ ਨਹੀਂ ਪਤਾ।
ਠੀਕ ਆ।
ਹਾਂ ਬਈ ਮਾਂ ਦਾ ਦੁੱਧ ਵੀ ਨਹੀਂ ਪਤਾ, ਐਵੇਂ ਆਪਾਂ ਕਹਿ ਦਈਏ ਪੈਂਤੀ ਕਿਲੋ ਆ ਕਿ ਨਹੀਂ, ਆਪਾਂ ਚੋਇਆ ਹੀ ਨਹੀਂ।
ਤੇ ਮਾਂ ਦਾ ਦੁੱਧ ਬਾਈ? ਸਹੀ ਗੱਲ ਆ, ਸਹੀ ਗੱਲ ਆ।
ਹਾਂ
ਅ, ਗੱਲ ਬਾਈ ਕਹਿੰਦਾ ਜਿੰਨੀ ਕੁ ਹੋਈ ਓਨੀ ਕੀ ਦੱਸੂਗਾ, ਠੀਕ ਹੈ ਕਿ ਨਹੀਂ?
ਹੂੰ
ਐਵੇਂ ਗੱਪ ਮਰਵਾਉਣ ਨੂੰ ਜਿੰਨੇ ਮਰਜ਼ੀ ਮਰਵਾ ਲਾ, ਹਨਾ?
ਹਾਂ, ਉਹ ਜਿੰਨੇ ਮਰਜ਼ੀ ਮਰਾ ਲਓ। ਹੁਣ ਆਹ ਜਾਂ ਬੱਚੇ ਖੜੀਆਂ ਕਹਿੰਦੇ ਡੈਨਮਾਰਕ ਚਾਲੀ ਇੱਕ ਛੱਬੀ ਦੀ ਆ, ਫਲਾਨੇ ਦੀ ਆ ਕਿ ਨਹੀਂ, ਉਹ ਤਾਂ ਊਂ ਆਪਾਂ ਬਣਾ ਦਿੰਨੇ ਆ।
ਹੂੰ, ਸਹੀ ਆ ਬਾਈ। ਹੂੰ, ਉਹਦਾ ਕੋਈ ਫਾਇਦਾ ਨਹੀਂ ਹਨਾ।
ਹਾਂ, ਆਪਣੀਆਂ ਦੋ ਚੀਜ਼ਾਂ ਦੀਆਂ ਗਾਰੰਟੀਆਂ ਬਾਈ।
ਠੀਕ ਆ।
ਇੱਕ ਤਾਂ A to Z ਮਾਲ ਜਿਹੜਾ ਹਨਾ, ਕਿਸੇ ਦੇ ਐ ਨਹੀਂ ਗੰਢ ਨਾ ਹੋਊਗੀ ਸਰੀਰ ਤੇ, ਖਜੀਰਾਂ ਨਹੀਂ ਹੁੰਦੀਆਂ ਉਹ ਨਾ ਹੋਊਗੀ, ਦੰਦੋਂ ਖੀਰੀ ਆ, ਚਾਰ ਹੀ ਥਣਾਂ, ਜੇ ਫੋੜ ਛਾਂਗ ਹੋਵੇ ਕਿਸੇ ਬੱਚੀ ਦੇ, ਸਾਰੀਆਂ ਫ੍ਰੀ 'ਚ ਦੇਊਂਗਾ।
ਹੂੰ ਠੀਕ ਆ ਬਾਈ। ਹੂੰ ਠੀਕ ਆ। ਠੀਕ ਹੈ। ਦੰਦ ਦੰਦੋਂ ਖੀਰੀ ਦੀ, ਚਾਰ ਥਣਾਂ ਦੀ ਫੁੱਲ ਗਾਰੰਟੀ ਹੈ ਨਾ?
ਹਾਂ, ਨਹੀਂ ਆਪਾਂ ਬੱਚੀਆਂ ਫ੍ਰੀ 'ਚ ਦੇਵਾਂਗੇ ਬਈ, ਜੇ ਕਿਸੇ ਦੇ ਕੋਈ ਬੰਦਾ ਆ ਕੇ ਐਂ ਕਹਦੇ ਇਹਦੇ ਫੋੜ ਛਾਂਕ ਆ, ਇਹਦਾ ਦੰਦ ਡਿੱਗਿਆ ਵਾ।
ਬੱਚੀਆਂ ਬਾਈ ਕਹਿੰਦਾ ਫ੍ਰੀ ਦਿਓ। ਹੂੰ ਠੀਕ ਆ ਬਾਈ।
ਹਾਂਜੀ।
ਹੂੰ, ਲੈ ਬਾਈ ਬਰੀਡ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਫਰੰਟ ਪੂਰਾ ਚੰਗਾ, ਇੱਕ ਨੰਬਰ ਬਰੀਡ ਆ, ਫੇਸ ਫੂਸ ਲੋਈ ਲਾਈਨ ਪੂਰੀ ਚੰਗੀ ਆ। ਥਣ ਦਿਖਾ ਦੇ। ਚਾਰ ਹੀ, ਲੈ ਬਾਈ ਚਾਰ ਹੀ ਥਣ, ਗਾਰੰਟੀ ਹੋਊ ਬਾਈ ਕਹਿੰਦਾ।
ਥਣ ਚਾਰ ਹੀ ਆ ਬਈ।
ਖੋਲ ਦੇ ਬਾਈ।
ਆਪਾਂ ਐਂਡ ਤੇ ਪਤਾ ਕੀ ਕਰਾਂਗੇ ਬਈ, ਦੋ ਮਿੰਟ ਆਪਣੀ ਵੀਡੀਓ ਲੰਬੀ ਹੋ ਜੂ, ਸਾਰੀਆਂ ਬੱਚਿਆਂ ਦੇ ਦੰਦ ਪੱਟ ਕੇ ਦਿਖਾ ਦਾਂਗੇ।
ਹਾਂਜੀ ਠੀਕ ਆ।
ਹਾਂ,
ਨਹੀਂ ਨਾਲ ਦੀ ਨਾਲ ਹੀ ਦਿਖਾਈ ਚੱਲੋ ਫਿਰ।
ਨਾਲ ਦੀ ਨਾਲ ਹੀ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ, ਫਿਰ ਆਏ ਆ ਨਾ, ਉਹ ਗੱਲ ਨਹੀਂ ਬਣਨੀ, ਨਾਲ ਦੀ ਨਾਲ ਹੀ ਦਿਖਾਈ ਚੱਲੋ।
ਲਓ ਜੀ।
ਓਕੇ ਆ ਬਸ।
ਹਾਂ,
ਹੂੰ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਫੁੱਲ ਬਰੀਡ ਆ, ਫਰੰਟ ਫਰੰਟ ਪੂਰਾ ਚੰਗਾ।
ਬਾਕੀ ਬੱਚੇ ਦਾ ਸਟਰਕਚਰ ਸਟਰਕਚਰ ਬਹੁਤ ਚੰਗਾ ਲੱਗਦਾ।
ਕਿਆ ਬਾਤ ਆ ਬਾਈ। ਹੂੰ, ਤੋਰਾ ਇੱਕ ਨੰਬਰ ਆ ਕਿ ਨਹੀਂ?
ਆਏ ਨਹੀਂ ਬਈ, ਆਪਣੀਆਂ ਸਾਰੀਆਂ ਵੱਛੀਆਂ ਹਨਾ, ਜੇ ਕੋਈ ਬੰਦਾ ਆ ਕੇ ਕਹਦੇ ਆਹ ਵੱਛੀ ਤੇਰੀ ਖੁਜਲੀ ਆ, ਉਹ ਵੀ ਵੱਛੀ ਮੈਂ ਫ੍ਰੀ ਚ ਦੇਊਂਗਾ।
ਹੂੰ ਹੂੰ ਠੀਕ ਆ ਬਾਈ।
ਹਾਂ,
ਹੂੰ, ਤੇ ਕੀ ਮੁੱਲ ਆ ਬਾਈ ਜਾਇਜ਼?
ਮੁੱਲ ਬਈ ਯਾਰ ਇਹ ਨਾ ਆਪਾਂ ਚਾਰਾਂ ਵੱਛੀਆਂ ਦਾ ਇਕੱਠਾ ਕਰਾਂਗੇ, ਐਂਡ ਤੇ ਆਪਾਂ ਦੱਸ ਦਾਂਗੇ।
ਠੀਕ ਹੈ ਜੀ, ਠੀਕ ਆ ਬਾਈ।
ਹਾਂ
ਹੂੰ ਹੂੰ ਚਾਰ ਬੱਚੀਆਂ ਦਾ ਮੁੱਲ ਬਾਈ ਕਹਿੰਦਾ ਇਕੱਠਾ ਕਰਾਂਗੇ। ਪਹਿਲੇ ਨੰਬਰ ਵਾਲੀ ਤਾਂ ਦਿਖਾਤੀ, ਥਣ ਝੋਲੀ ਦੀ ਤੇ ਪ੍ਰਿੰਟ ਪ੍ਰੁੰਟ ਦੀ, ਬਰੀਡ ਦੀ ਇੱਕ ਨੰਬਰ ਬੱਚੀ।
ਆ ਬਈ, ਬਾਕੀ ਕੁਆਲਿਟੀ ਦਿਖਾ ਦੇ, ਕੰਨ ਵੇਖ ਪੂਰਾ ਗਲਾਈ ਚ ਆ, ਐ ਨੀ ਨਿੱਕਾ ਜਿਹਾ ਕੰਨ ਨਹੀਂ, ਵੇਖ ਬਈ।
ਹੂੰ, ਗਲਾਈ ਚ। ਹੂੰ, ਸਹੀ ਗੱਲ, ਕਿਆ ਬਾਤ ਆ ਬਾਈ।
ਹਾਂ, ਆਹ ਦਿਖਾ ਦੇ ਵੱਛੀ ਹੁਣ ਬਈ।
ਅੱਗੇ ਵੀਰੇ ਦੋ ਨੰਬਰ ਤੇ ਬੱਚਾ ਆ ਗਿਆ, ਕਿੰਨੀ ਉਮਰ ਹੈ ਦੀ?
ਇਹ ਬਈ ਸਾਢੇ ਦਸ ਮਹੀਨਿਆਂ ਦੀ ਵੱਛੀ ਆ ਤੇ ਹਾਈਟ ਹੂਈਟ ਦਿਖਾ ਦੇ।
ਠੀਕ ਆ। ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਚੰਗਾ ਬੱਚੀ ਦਾ।
ਹਾਂ,
ਥਣ ਦਿਖਾ ਦੇ ਬਾਈ।
ਤੇ ਝੋਲੀ ਦਿਖਾ ਦੇ ਵੀਰੇ,
ਲੈ ਚਾਰ ਥਣ, ਕਿਆ ਬਾਤ ਆ। ਤੇ ਦੰਦ ਵੀ ਦਿਖਾ ਦੇ ਹੁਣ, ਫੇਸ ਬੜਾ ਠੀਕ ਆ।
ਦੰਦ ਵੀ ਦਿਖਾਣੇ। ਇਹ ਬਈ ਬਿਰਲ ਵੀ ਨਹੀਂ ਭੋਰਾ ਵੀ। ਲਓ ਜੀ ਦੇਖੋ, ਕੱਚੀ ਖੀਰੀ ਆ।
ਲੈ ਜਮਾ ਖੀਰੀ ਆ, ਕਿਆ ਬਾਤ ਆ ਬਾਈ। ਹੂੰ, ਫੇਸ ਦੇਖ ਹਨਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਆਪਣਾ ਫੁੱਲ
ਆਹ ਕੁਆਲਿਟੀ ਦਿਖਾ ਦੇ ਵੱਛੀ ਦੀ ਬਈ। ਹਾਂ, ਪੂਰੀ ਸਿਰੇ ਦੀ ਬਰੀਡ ਆ ਡਾਕਟਰ। ਹੁਣ ਕਹਿਣ ਨੂੰ ਆਪਾਂ ਕਹਿ ਦਈਏ ਬਈ ਫਾਰਮ ਚੋਂ ਲਿਆਂਦੀ ਆ ਹਨਾ, ਇਹ ਚਾਲੀ ਇੱਕ ਛੱਬੀ ਦੀ ਆ, ਫਲਾਨੇ ਦੀ ਆ, ਉਹ ਕੰਮ ਨਾ ਆਪਾਂ ਕੀਤਾ ਨਾ ਹੀ ਕਰਨਾ।
ਨਾ ਹੀ ਲੋੜ ਆ ਹਨਾ ਬਾਈ। ਸਹੀ ਗੱਲ ਆ ਬਾਈ।
ਹਾਂ, ਕਿਉਂਕਿ ਵੀਰੇ ਯਾਰ ਆਪਣੀਆਂ ਵੱਛੀਆਂ ਬੋਲਣਗੀਆਂ, ਕੁਆਲਿਟੀ ਦੇਖ ਲਓ ਹੁਣ ਹਨਾ ਚਾਰੇ ਪਾਸਿਓਂ।
ਹੂੰ, ਸਹੀ ਗੱਲ ਆ ਬਾਈ। ਹੂੰ,
ਆ ਵੇਖੋ ਕੰਨ ਕੁੰਨ ਦਿਖਾ ਦੇ, ਗੋਲ ਆ ਪੂਰਾ, ਛੋਟੀ ਜੀ ਬੂਥੀ ਦੀ ਆ, ਕੌਲੀ 'ਚ ਪਾਣੀ ਪੀਣ ਵਾਲੀ ਆ।
ਕਿਆ ਬਾਤ ਆ ਬਾਈ। ਹੂੰ, ਬੱਚਾ ਆਪ ਹੀ ਦੱਸੂਗਾ ਬਾਈ ਹਨਾ, ਕੁਆਲਿਟੀ ਇੱਕ ਨੰਬਰ।
ਤੇ ਥੱਲੇ ਕੁਆਲਿਟੀ ਆ ਵੇਖੀ ਡਾਕਟਰ, ਅਗਲਾ ਕਹਿ ਦਿੰਦਾ ਲੈ।
ਚਾਰ ਹੀ ਥਣ ਲੈ, ਵਾਲ ਬੁਲ ਪੂਰੇ ਆ, ਦੇਖੀ ਝੋਲੀ ਦੇ।
ਹੂੰ
ਹੂੰ, ਇੱਕ ਨੰਬਰ ਝੋਲੀ ਆ। ਤੇ ਮੁੱਲ ਕੋਈ ਚੱਕਰ ਨਹੀਂ, ਚਾਰਾਂ ਦਾ ਇਕੱਠੀਆਂ ਦਾ ਦੱਸਦਾ ਵੀ ਮੁੱਲ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ, ਕੋਈ ਬਾਹਲਾ ਮੁੱਲ ਨਹੀਂ ਕਰਦੇ।
ਨਹੀਂ ਨਹੀਂ ਮੁੱਲ ਆਪਣੇ ਬਈ ਡਾਕਟਰ ਦੋ ਵੱਛੀਆਂ ਦੇ ਵੀਹ ਹਜ਼ਾਰ ਤੋਂ ਬਾਹਰਲੀਆਂ ਦੋ ਵੱਛੀਆਂ ਤੇ ਬਾਕੀ ਵੱਛੀਆਂ ਵੀਹ ਤੋਂ ਅੰਦਰ।
ਠੀਕ ਆ, ਕੋਈ ਚੱਕਰ ਨਹੀਂ ਗਾ। ਕੁਆਲਿਟੀ ਦੇਖੋ, ਖੜਨੀ ਖੁੜਨੀ ਲੰਮੀ ਲੰਮੀ ਬਹੁਤ ਹੈਗੀ। ਬਾਕੀ ਦੰਦੋਂ ਖੀਰੀ, ਚਾਰ ਥਣ ਨੇ ਬਾਈ, ਇੱਕ ਨੰਬਰ ਬਰੀਡ ਆ।
ਵੀਰੇ ਯਾਰ ਆਪਣਾ ਇੱਕ ਤਾਂ ਪਸ਼ੂ ਦਾ ਕੋਈ ਦੰਦਾਂ ਤੋਂ ਨਾ ਡਰੇ, ਇੱਕ ਥਣਾਂ ਤੋਂ ਨਾ ਡਰੇ, ਬਾਕੀ ਤੁਸੀਂ ਵੀਡੀਓ ਤੇ ਦੇਖ ਲਓ ਆਪਦੀ।
ਹੂੰ, ਬਾਕੀ ਪ੍ਰਿੰਟ ਜਾਂ ਜੋ ਵੀ ਬੰਦੇ ਨੇ ਢਾਂਚਾ ਦੇਖ ਲੈਣ।
ਹਾਂ, ਹੁਣ ਆਹ ਵੇਖ ਬਈ ਵੱਛੀ ਆੜਤੀਆਂ ਦੇ ਸਰਾਣੇ ਵਰਗੀ ਪਈ ਆ, ਗੋਲ ਮਟੋਲ।
ਅੱਗੇ ਤਿੰਨ। ਕਿਆ ਬਾਤ ਆ ਯਾਰ, ਪਲੀ ਵੀ ਬਹੁਤ ਆ ਨਾ ਬੱਚੀ।
ਹਾਂ
ਫੇਸ ਦੇਖ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੱਚੀ ਚ, ਬਰੀਡ ਚੈੱਕ ਕਰ ਲੈ, ਕੁਆਲਿਟੀ ਕੇ ਇੱਕ ਨੰਬਰ ਆ ਕਿ ਨਹੀਂ?
ਹੂੰ ਅਗਲਾ ਕਹਿੰਦਾ ਯਾਰ ਬਈ ਹੁਣ ਆਹ ਵੱਛੀ ਆ ਹਨਾ, ਇਹ ਕਹਿੰਦੇ ਆਪਾਂ ਏ ਬੀ ਐਸ ਦੀ ਆ, ਇਹਦਾ ਬਈ ਯਾਰ ਧੱਕਾ ਵਾਲਾ ਕਰਦੀ ਆ, ਇਹਦਾ ਆਪਾਂ ਉੱਪਰ ਦੰਦ ਦਿਖਾ ਦਿੰਦੇ ਆ।
ਹੂੰ, ਤੇ ਦੰਦ ਦਿਖਾ ਦੇ, ਦੰਦ ਦੇ। ਅੱਛਾ, ਹੂੰ, ਖੜ ਜਾ ਇੱਕ ਮਿੰਟ, ਦਿਖਾ ਦੇ ਜੀ, ਦਿਖਾ ਦੂਗੀ ਥੋੜਾ ਜਿਹਾ ਧੱਕਾ ਨਹੀਂ।
ਲਓ ਜੀ ਖੀਰੀ ਆ ਕੱਚੀ।
ਜਮਾ ਖੀਰੀ, ਜਮਾ ਖੀਰੀ ਆ, ਕੋਈ ਚੱਕਰ ਨਹੀਂ। ਬਾਕੀ ਗਾਰੰਟੀ ਹੋਈ ਯਾਰ ਜਿਹੜੀ ਗੱਲ ਕਹਿਤੀ ਹੈ ਨਾ।
ਬਈ ਯਾਰ ਮੇਰੀ ਗੱਲ ਸੁਣ ਲੈ, ਭਾਵੇਂ ਪੰਜ ਸੌ ਕਿਲੋਮੀਟਰ ਤੇ ਮੰਗਾ ਲੇ, ਕਿਰਾਇਆ ਮੈਂ ਆਪਦੇ ਕੋਲੋਂ ਦੇਊ ਜੇ ਬੱਚੀ ਦਾ ਦੰਦ ਸੱਟਿਆ ਹੋਇਆ ਵੀ ਹੋਊ ਡਾਕਟਰ।
ਬਹੁਤ ਠੀਕ ਆ ਬਾਈ। ਹੂੰ, ਸਹੀ ਗੱਲ ਆ ਬਾਈ, ਪੂਰੀ ਰਾਜੀ ਆ, ਪਲੀ ਵੀ ਆ, ਪੁੜਾ ਪੁੜਾ ਦੇਖੋ, ਚੌੜੀ ਚੂੜੀ।
ਬਈ ਆਪਾਂ ਕਹਿੰਦੇ ਛੋਟਾ ਹਾਥੀ ਵੀ ਆ, ਬਸ ਹਾਥੀ ਦਾ ਬੱਚਾ ਹੀ ਇੱਕ ਹਿਸਾਬ ਦਾ।
ਹੂੰ, ਸਹੀ ਗੱਲ ਆ ਬਾਈ।
ਇਹ ਕਾਰਗਲ ਤੇ ਪਲੀਆਂ ਵੀ ਆ ਦੋਨੇ ਬੱਚੀਆਂ ਬਈ।
ਹੂੰ, ਸਹੀ ਗੱਲ ਆ, ਪਲੀ ਵੀ ਦੇ।
ਬਾਕੀ ਤੋਰਾ ਵੇਖੀ ਮੱਲਾਂ ਨੂੰ ਤੁਰਦੀ ਆ ਯਾਰ।
ਹੂੰ, ਮੈਂ ਕਹਿੰਦਾ ਕਿਆ ਬਾਤਾਂ ਯਾਰ।
ਆਹ ਵੇਖ ਮਗਰੋਂ ਲੱਤਾਂ ਦਿਖਾ ਬਈ, ਆਏ ਨੀ ਖੁੱਡਲ ਪੁਣਾ ਆਇਆ ਦਿਖਾਈ ਜਿਵੇਂ ਹੁਣ ਆਹ ਬੱਚੀ ਆ, ਇਹਦਾ ਕੋਈ ਮੁੱਲ ਨਹੀਂ ਬਈ।
ਹੂੰ, ਕੋਈ ਮੁੱਲ ਨਹੀਂ ਬਾਈ, ਕਿਆ ਬਾਤ ਆ ਬਾਈ।
ਹਾਂ,
ਹੂੰ, ਥਣ ਚਾਰ ਹੀ ਹੋਣਗੇ, ਨੇੜੇ ਤੋਂ ਚੈੱਕ ਕਰਵਾਵਾਂਗੇ ਪ੍ਰਿੰਟ।
ਬੇਫਿਕਰ ਹੋ ਜੇ ਕੋਈ ਬਈ। ਥਣ ਤੇ ਦੰਦਾਂ ਦੀ ਤਾਂ ਆਪਾਂ ਯਾਰ ਵੀਡੀਓ ਤੇ ਕਹਿੰਦੇ ਆ ਤੇਰੀ ਤੇ, ਜੇ ਕਿਸੇ ਨੇ ਐਂ ਕਹਤਾ ਤੇਰੀ ਬੱਚੀ ਦੰਦ ਡਿੱਗਿਆ ਹਨਾ, ਉਹਨੂੰ ਸੱਤੇ ਬੱਚੀਆਂ ਇੱਕ ਘਰ ਨੂੰ ਫ੍ਰੀ ਚ ਦੇਊਂਗਾ।
ਹੂੰ ਹੂੰ ਚੱਕ ਬਾਈ, ਐਡਾ ਚੈਲੰਜ ਕਰਤਾ ਬਾਈ ਨੇ, ਕੋਈ ਚੱਕਰ ਹੀ ਨਹੀਂ।
ਵੈਸੇ ਯਾਰ ਗਾਰੰਟੀ ਹੋ ਤੇ ਲੈ ਦਿਖਾ ਵੀ ਦਿੰਨੇ ਆਪਾਂ ਥਣ, ਕੋਈ ਚੱਕਰ ਨਹੀਂਗਾ।
ਹਾਂ ਹਾਂ ਆਪਾਂ ਬਈ ਦੰਦ ਦੇ ਥਾਂ ਦਿਖਾ ਵੀ ਦਿੰਨੇ ਆ, ਮੁੜ ਕੇ ਅਗਲੇ ਦਿਲ 'ਚ ਧੜਕਾ ਨਹੀਂ ਰਹਿੰਦਾ।
ਹੂੰ ਹੂੰ ਦਿਖਾਉਣ ਵਾਲੀ ਚੀਜ਼ ਤਾਂ ਦਿਖਾਈ ਜਾਂਦੀ ਹੈ ਹਨਾ।
ਲੈ ਵੀਰੇ, ਇਹ ਤਾਂ ਨਾ ਖੁੱਲੀਆਂ ਫਿਰਦੀਆਂ ਆਈਆਂ ਇਹ ਦੋਨੇ ਵੱਛੀਆਂ।
ਲੈ ਹੂੰ ਚਾਰ ਹੀ ਥਣ ਪੂਰੀ ਵਿੱਥੀ ਤੇ। ਲੈ ਚੈੱਕ ਕਰੋ ਬਈ, ਕੁਆਲਿਟੀ ਇੱਕ ਨੰਬਰ ਆ ਹਨਾ।
ਅਗਲਾ ਕਹਿੰਦਾ ਯਾਰ ਬਈ ਪਿੱਠ ਪੁੜਾ ਦਿਖਾਈ ਦੋਨੇ ਵੱਛੀਆਂ ਦਾ, ਜੇ ਕਿਸੇ ਨੇ ਸਾਂਭ ਲੀਆਂ ਹਨਾ, ਬਾਹਲਾ ਤਾਂ ਆਪਾਂ ਅਗਲੇ ਨੂੰ ਕਹਿੰਦੇ ਨੇ ਡੇਢ ਡੇਢ ਦੀ ਵੱਛੀ ਆ।
ਹੂੰ ਹੂੰ ਠੀਕ ਆ।
ਹਾਂ ਇੱਥੋਂ ਦਿਖਾਈ ਬਈ ਹੁਣ ਚੀਜ਼ ਆ ਕੋਈ ਦੂਰੋਂ।
ਹੂੰ ਸਹੀ ਹੈ, ਠੀਕ ਹੈ।
ਇੱਕ ਅਗਲਾ ਕਹਿੰਦਾ ਬਈ ਇਹਦੀ ਹਾਈਟ ਨਾ ਛੋਟੀ ਹੋਵੇ ਹਨਾ, ਦੋਨਾਂ ਵੱਛੀਆਂ ਦੀ ਇੱਕੋ ਜਿਹੀ ਹਾਈਟ ਆ ਵੀਰੇ।
ਹੂੰ ਹੂੰ ਕਿਆ ਲੈ ਬਾਈ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ।
ਆ ਲੈ ਆਪਾਂ ਕੋਲੇ ਖੜ ਜਾਂਦੇ ਆ, ਲੈ ਦੇਖ ਲਓ।
ਕਿਆ ਬਾਤ ਆ ਬਾਈ।
ਹੂੰ ਮੁੱਲ ਇਹ ਜੋੜੀ ਦਾ ਬਈ ਪਚਵੰਜਾ ਹਜ਼ਾਰ ਆ।
ਤੇ ਮੁੱਲ? ਠੀਕ ਆ ਬਾਈ, ਜੋੜੀ ਦਾ ਹੀ ਮੁੱਲ ਪਚਵੰਜਾ ਹਜ਼ਾਰ ਰੁਪਈਆ, ਮਾਨਤਾਨ ਹੋ ਜੂ ਨਾ ਬਾਈ।
ਹਾਂ ਥੋੜਾ ਬਹੁਤਾ ਕਰ ਦਾਂਗੇ ਮੌਕੇ ਤੇ।
ਠੀਕ ਆ, ਵੱਛੀ ਚੰਗੀ ਆ ਨਾ।
ਹਾਂ ਬੱਛੀ ਬਈ ਯਾਰ ਹੁਣ ਚਲੋ ਠੀਕ ਆ, ਕਹਿਣਾ ਤਾਂ ਨਹੀਂ ਚਾਹੀਦਾ, ਤੀਹ ਤੀਹ ਹਜ਼ਾਰ ਦੀ ਬੱਛੀ ਆ ਬਾਈ।
ਹੂੰ ਸਹੀ ਆ ਬਾਈ।
ਆ ਤੁਸੀਂ ਨੈਤੀ ਵੀਡੀਓ ਬਣਾਉਣੇ ਆ, ਅਗਲਾ ਛੋਟੀਆਂ ਛੋਟੀਆਂ ਗਿੱਠ ਮੁੱਠੀਆਂ ਜਾਂਦਾ ਤੀਹ ਤੀਹ ਮੰਗੀ ਜਾਂਦਾ ਬਾਈ।
ਹੂੰ ਅੱਗੇ ਵੀਰੇ ਚਾਰ ਨੰਬਰ ਆ ਗਈ। ਕਿੰਨੀ ਕੁ ਉਮਰ ਆ ਬੱਚੇ ਦੀ?
ਹਾਂ ਬਈ ਇਹ ਬਈ ਸਾਢੇ ਪੰਜ ਮਹੀਨਿਆਂ ਦੇ, ਦੇਖ ਬਈ ਬੱਛੀ ਦੀ ਕੁਆਲਿਟੀ, ਅਗਲਾ ਕਹਿ ਦਿੰਦਾ ਵੇਖੀ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਹੈ ਬੱਛੀ।
ਝੋਲੀ ਦੇਖ ਨਾ, ਕਿਆ ਬਾਤ ਆ ਬਾਈ।
ਤੇ ਕੰਨ ਦਿਖਾ ਦੇ ਵੀਰੇ, ਛੋਟਾ ਜਿਹਾ ਕੰਨ ਆ।
ਹੂੰ ਲੈ ਕਿਆ ਬਾਤ ਆ ਬਾਈ, ਕਿਆ ਬਾਤ।
ਲੈ ਆ ਬੂਥੀ ਦਿਖਾਈ ਬਈ, ਲੈ ਹਾਂ ਨਿੱਕਾ ਜਿਹਾ ਮੂੰਹ ਯਾਰ, ਅਗਲਾ ਕਹਿੰਦਾ ਕੌਲੀ 'ਚ ਪਾਣੀ ਪੀਣ ਵਾਲੀ ਚੀਜ਼ ਆ।
ਫੇਸ ਦੇਖ ਹਨਾ, ਬਿਊਟੀ ਚੈੱਕ ਕਰ ਕਿਆ। ਹੂੰ ਸਹੀ ਗੱਲ ਆ। ਬਰੀਡ ਬਹੁਤ ਚੰਗੀ ਆ, ਬੱਚਾ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਹੂੰ ਦੰਦ ਦਿਖਾ ਦੇ ਬਈ।
ਲੈ ਇਹ ਤਾਂ ਖੀਰੂ ਹੀ ਹੋਣੀ ਆ।
ਨਹੀਂ ਬਈ ਫੇਰ ਵੀ ਯਾਰ ਆਪਾਂ ਦਿਖਾ ਦਈਏ ਹਨਾ, ਆਪਣਾ ਫਰਜ਼ ਬਣਦਾ, ਅਗਲਾ ਆਪਾਂ ਨੂੰ ਕਹਿਣ ਜੋਗਾ ਨਹੀਂ ਕੱਲ ਨੂੰ ਕੋਈ।
ਬਹੁਤ ਠੀਕ। ਹੂੰ ਸਹੀ ਗੱਲ ਆ ਬਾਈ। ਲੈ ਤੋਰਾ ਚੈੱਕ ਕਰ ਲਓ, ਫਰੰਟ ਚੈੱਕ ਕਰ ਲਓ, ਬਰੀਡ ਚੈੱਕ ਕਰੋ।
ਇੱਕ ਯਾਰ ਆਪਣੇ ਪਸ਼ੂ ਦਾ ਅਸੂਲ ਹੋਊ ਬਈ, ਇੱਕ ਤਾਂ ਆਪਣੀਆਂ ਵੱਛੀਆਂ ਦਾ ਕੋਈ ਬੰਦਾ ਆ ਕੇ ਪਿੱਠ ਪੁੜਾ ਚੈੱਕ ਕਰ ਲੇ, ਐ ਨੀ ਢਾਲੂ ਜੀ ਪਿੱਠ ਦੀ ਨਾ ਹੋਊਗੀ।
ਹੂੰ ਹੂੰ
ਤੇ ਇੱਕ ਵੱਛੀ ਦਾ ਤੋਰਾ ਓਕੇ ਹੋਊ ਆਪਣੀ ਦਾ, ਭਾਵੇਂ ਬੰਦਾ ਅੱਧੇ ਕੋਲੇ ਆਪਣੇ ਕੋਲੇ ਬੰਦੇ ਹੁੰਦੇ ਡਾਕਟਰ ਤਰਾ ਕੇ ਵੀ ਨਹੀਂ ਦਿੰਦੇ ਆਪਣੀਆਂ ਵੱਛੀਆਂ।
ਹੂੰ ਠੀਕ ਆ ਬਾਈ। ਹੂੰ ਹੂੰ ਠੀਕ ਆ ਬਾਈ।
ਹਾਂ
ਤੇ ਕੀ ਮੁੱਲ ਆ ਇਹਦਾ ਫਿਰ ਬੱਚੇ ਦਾ?
ਇਹ ਆਪਣੇ ਚਾਰ ਵੱਛੀਆਂ ਦਾ ਮੁੱਲ ਕਰਾਂਗੇ ਬਈ।
ਠੀਕ ਆ।
ਇੱਕ ਤਾਂ ਜਿਵੇਂ ਉਹ ਪਹਿਲੇ ਪਾਸੇ ਪਏ ਹਨਾ ਖੜੀ ਹੈ ਨਿੱਕੀ, ਇੱਕ ਇਹ ਤੇ ਦੋ ਹੋ ਰਹੀਆਂ ਪਹਿਲੇ ਪਾਸੇ।
ਹੂੰ ਠੀਕ ਆ, ਠੀਕ ਆ ਬਾਈ। ਤੇ ਆਹ ਬੱਚੀ ਬਾਈ ਕਿੰਨੀ ਉਮਰ ਹੈ ਦੀ?
ਇਹ ਵੱਛੀ ਹੈਗੀ ਅੱਠ ਸਾਢੇ ਅੱਠ ਮਹੀਨਿਆਂ ਦੀ ਬਈ, ਇਹਦੀ ਵੀ ਝੋਲੀ ਚੈੱਕ ਕਰਾ ਦੇ।
ਲੈ ਬਾਈ, ਚਾਰ ਹੀ ਥਣ ਹੋਣਗੇ, ਗਰੰਟੀ ਵਾਲਾ ਕੰਮ ਓਕੇ ਆ ਬਾਈ।
ਤੇ ਆ ਬੂਥੀ ਦਿਖਾ ਬਈ, ਵੇਖੀ ਕੰਨ ਦਿਖਾ ਦੇ ਬਈ, ਗੋਲ ਆ ਪੂਰਾ।
ਫੇਸ ਦੇ ਟੋਆ ਟੋਆ ਬੋਦੀ ਬਾਦੀ ਚੈੱਕ ਕਰ, ਕੁਆਲਿਟੀ ਇੱਕ ਨੰਬਰ ਹੈ ਨਾ।
ਹਾਂ ਆਪਣਾ ਪਸ਼ੂ ਯਾਰ ਕੁਆਲਿਟੀ ਨੂੰ ਨਾ ਮਾੜਾ ਹੋਊ, ਵੇਖੀ ਹੁਣ ਦੇਖ ਬੂਥੀ ਬਈ।
ਹੂੰ ਤੇ ਦੰਦ ਵੀ ਦੰਦ ਵੀ ਦਿਖਾ ਦੇ ਬਾਈ। ਹਾਂ ਕਿਆ ਬਾਤ ਆ, ਬਿਊਟੀ ਬਹੁਤ ਹੈ ਯਾਰ ਬੱਚੇ ਤੇ ਹਨਾ।
ਹਾਂ ਬਈ
ਦੰਦ ਵੀ ਦਿਖਾ ਦੇ ਬਾਈ,
ਲਓ ਜੀ,
ਕੋਈ ਚੱਕਰ ਨਹੀਂ ਬਾਈ ਕਹਿੰਦਾ ਵੀਡੀਓ ਜੀ ਦਿਖਾਣੇ ਓਕੇ ਬਸ ਠੀਕ ਹੈ।
ਆਪਾਂ ਯਾਰ ਜੇ ਸੱਚੇ ਆ ਤਾਂ ਹੀ ਦਿਖਾਉਣੇ ਆ ਬਈ ਹਨਾ।
ਹੂੰ ਸਹੀ ਹੈ। ਲੈ ਬਾਈ, ਉੱਤੋਂ ਪੱਧਰ, ਚਾਰ ਥਣ, ਦੰਦੋਂ ਖੀਰੀ, ਬਰੀਡ ਤੇ ਫੇਸ ਦੀ ਬਿਊਟੀ ਇੱਕ ਨੰਬਰ ਆ।
ਫੇਰ ਤਾਂ ਜਮਾਂ ਹੀ ਛੋਟਾ ਆ ਬਈ ਯਾਰ ਕਰਮਾਂ ਵਾਲੀ ਦਾ
ਛੋਟਾ ਜਿਹਾ ਫੇਸ ਆ, ਕਿਆ ਬਾਤ ਆ। ਤੇ ਮੁੱਲ ਵੀ ਬਾਈ ਨੇ ਯਾਰ ਜਾਇਜ਼ ਆ, ਜਾਇਜ਼ ਮੁੱਲ ਕਰਿਆ ਜਮਾ ਬਾਈ ਨੇ। ਜਿਵੇਂ ਉਹ ਜੋੜੀ ਦਾ ਪਚਵੰਜਾ ਹਜ਼ਾਰ ਆ, ਜੋੜੀ ਚੰਗੀ ਬਹੁਤ ਆ ਉਹ ਵੀ।
ਬਈ। ਉਹੋ ਜਿਹੀ ਜੋੜੀ ਦਾ ਅਗਲਾ ਯਾਰ ਤੈਨੂੰ ਵੀ ਪਤਾ ਸੱਠ ਸੱਠ ਪੈਂਹਠ ਪੈਂਹਠ ਮੰਗੀ ਜਾਂਦਾ ਅੱਜ ਕੱਲ੍ਹ, ਉਹੋ ਜਿਹੀ ਬੱਚੀਆਂ ਪੈਂਤੀ ਪੈਂਤੀ ਹਜ਼ਾਰ ਦੀ ਵਿਕ ਜਾਂਦੀ ਆ, ਆਪਾਂ ਤੋਂ ਵੇਚਣ ਵਾਲੇ ਬੰਦੇ ਵੀ ਲੈ ਜਾਂਦੇ ਆ ਬਈ।
ਹੂੰ ਸਹੀ ਗੱਲ ਆ ਬਾਈ। ਹੂੰ ਅੱਗੇ ਛੇ ਨੰਬਰ ਤੇ ਆ ਗਈ ਤੇ ਝੋਲੀ ਚੈੱਕ ਕਰੋ ਬਾਈ, ਚਾਰ ਥਣ, ਕਿਆ ਬਾਤ ਹੈ।
ਹੁਣ ਆਹ ਬੱਚੀਆਂ ਦਿਖਾ ਦੇ ਥੱਲਿਓਂ ਬਈ।
ਹੈਂ ਗੱਭਣਾ ਵਾਂਗੂ ਝੋਲੀ ਹੈ ਨਾ, ਪੱਟੀ ਬੈਠੀ ਆ।
ਹੂੰ ਦੇਖ ਬਈ ਕੁਆਲਿਟੀ ਬੱਚੀ।
ਲੈ ਬਿਊਟੀ ਫੇਸ ਦੀ ਦੇਖੋ, ਕਿਆ ਬਾਤ ਆ ਬਾਈ।
ਬੋਦੀ ਬਾਦੀ ਪੂਰੀ ਚੰਗੀ ਹੈ ਨਾ, ਸਨੱਖ ਪੁਣਾ ਫੁੱਲ ਆ ਬੱਚੀ ਚ, ਬਰੀਟ ਪੱਧਰ ਪੁੱਧਰ।
ਹਾਂ ਬਈ, ਆਪਣੇ ਯਾਰ ਐਂ ਆਪਾਂ ਪਸ਼ੂ ਕੁਆਲਿਟੀ ਵਾਲਾ ਹੀ ਲੈਣਾ ਡਾਕਟਰ, ਐ ਨਹੀਂ ਬਈ ਉਹੀ ਲੱਗੇ ਹੀੜ ਕਤੀੜ ਜੀ ਕਰ ਲਈ ਇਕੱਠੀ।
ਹੂੰ ਨਹੀਂ ਵਧੀਆ ਬਾਈ, ਸਾਫ ਸੁਥਰਾ ਕੰਮ ਬਾਈ ਕਰਦਾ ਹਨਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਬਾਕੀ ਆਪਾਂ ਐ ਨਹੀਂ ਬਈ ਕਿਸੇ ਪ ਇੱਕ ਆਪਾਂ ਪਸ਼ੂ ਨਾ ਟੋਕ ਵਾਲਾ ਨਹੀਂ ਲੈਂਦੇ ਜਮਾਂ ਹੀ ਨਾ, ਆਪਣੇ ਕਿਸੇ ਪਸ਼ੂ ਦੇ ਗੰਢ ਮਰੋੜੀ ਹੋ ਕੋਈ ਵੀ ਹਨਾ, ਬੰਦਾ ਆ ਕੇ ਹੱਥ ਧਰ ਦੇ ਬਈ ਇੱਥੇ ਦੇ ਗੰਢ ਆ ਜਾਂ ਕੁਛ ਹੋਰ ਆ।
ਹੂੰ ਹੂੰ ਠੀਕ ਆ। ਹੂੰ ਠੀਕ ਆ,
ਨਹੀਂ ਆਪ ਤੈਨੂੰ ਪਤਾ ਅੱਧੀਆਂ ਵੱਛੀਆਂ ਦੇ ਹਜੀਰਾਂ ਹੁੰਦੀਆਂ, ਕਿਸੇ ਦੇ ਕੁਛ ਹੁੰਦਾ ਹਨਾ।
ਸਹੀ ਗੱਲ ਆ। ਇਹ ਨਹੀਂ ਵੀ ਜਿਹੋ ਜਿਹਾ ਕੋਈ ਮਿਲ ਗਿਆ ਚੱਕ ਲਿਆ।
ਹਾਂ, ਨਾ ਨਾ ਆਪਾਂ ਉਹ ਜਿਹਾ ਕੋਈ ਲੈਂਦੇ ਨਹੀਂ ਡਾਕਟਰ, ਤੂੰ ਕਿੰਨੀਆਂ ਵੀਡੀਓ ਪਾਤੀਆਂ ਆਪਣੀਆਂ, ਆਪਾਂ ਗਾਂ ਵੀ ਤੇ ਵੱਛੀ ਵੀ ਸੁੱਚਾ ਪਸ਼ੂ ਹੀ ਵੱਧ ਲੈਂਦੇ ਆ ਆਪਾਂ।
ਹੂੰ ਛਾਂਟ ਕੇ ਲੈਂਦਾ ਬਾਈ ਮਾਂ। ਹੂੰ ਹੂੰ ਛਾਂਟ ਕੇ ਬਾਈ ਪਸ਼ੂ ਲੈਂਦਾ, ਇਹ ਨਹੀਂ ਵੀ ਜਿਹੋ ਜਿਹਾ ਆ ਗਿਆ ਚੱਕ ਲਿਆ ਬਸ ਹਨਾ।
ਹੂੰ ਵੇਖੀ ਵੀ ਡਾਕਟਰ, ਨਾਲੇ ਵੱਛੀ ਦੀ ਹਜੇ ਉਮਰ ਕੋਈ ਨਹੀਂ ਬਾਲੀ ਆ, ਵੇਖੀ ਚੱਡੀ ਵੇਖ
ਹੂੰ ਦੇਖੀ ਝੋਲੀ ਗੱਬਣਾ ਵੀ, ਕਿਆ ਬਾਤ ਆ ਬਾਈ, ਦੰਦੋਂ ਖੀਰੀ ਗਰੰਟੀ ਆ ਬਸ।
ਦੰਦੋ ਯਾਰ ਗਾਰੰਟੀ ਆ ਕਰਦੇ ਯਾਰ।
ਠੀਕ।
ਆ ਇਹਦੇ ਦਿਖਾ ਦੇ ਬਈ ਹੁਣ ਝੋਲੀ ਥੱਲੇ ਵੱਛੀ ਦੀ ਦੇਖੀ, ਇਹਦੀ ਵੱਛੀ ਸਾਢੇ ਸੱਤ ਮਹੀਨੇ ਉਮਰ ਦਾ।
ਇਹਦੀ ਕਿੰਨੀ ਉਮਰ ਆ ਭਰਾ ਝੋਲੀ ਦੀ? ਕਿਆ ਬਾਤ ਆ, ਚਾਰ ਹੀ ਥਾਣਾ ਬਾਈ, ਪੂਰੀ ਵਿੱਥੇ ਥਾਣਾ, ਫੇਸ ਦੇਖ, ਬੋਦੀ ਬਾਦੀ ਪੂਰੀ ਚੰਗੀ ਹੈ ਨਾ।
ਹਾਂ ਬਈ, ਦੰਦ ਦਿਖਾ ਦੇ ਹੁਣ ਵੱਛੀ ਦੇ।
ਕਿਆ ਬਾਤ ਆ, ਨਾਸਾਂ ਦੇਖੋ ਗੁਲਾਬੀ। ਲੈ ਕੋਈ ਚੱਕਰ ਨਹੀਂ, ਥੋੜਾ ਧੱਕਾ ਜ਼ਰੂਰ ਕਰਦੀ ਆ ਬਸ।
ਲਓ ਜੀ,
ਕਿਆ ਬਾਤ ਆ, ਓਕੇ ਆ। ਫੇਸ, ਕੱਦ, ਬਰੀਡ, ਪ੍ਰਿੰਟ ਪੂਰਾ ਚੰਗਾ, ਚਾਰ ਥਾਣ, ਤੋਰਾ ਦੇਖੋ ਬਈ ਇੱਕ ਨੰਬਰ। ਲੈ ਕਿਆ ਬਾਤ ਆ। ਮਾਂ ਦਾ ਰਿਕਾਰਡ ਬਾਈ ਕਹਿੰਦਾ ਕਹਿਣ ਦਾ ਕੋਈ ਫਾਇਦਾ ਨਹੀਂ, ਜਿੰਨਾ ਮਰਜ਼ੀ ਕਹਾ ਲਓ, ਠੀਕ ਆ ਕਿ ਨਹੀਂ?
ਹੁਣ ਜਿਵੇਂ ਡਾਕਟਰ ਯਾਰ ਆਹ ਵੱਛੀਆਂ, ਇਹਨਾਂ ਦੀ ਮਾਂ ਦਾ ਰਿਕਾਰਡ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਕਿਲੋ ਦੱਸ ਦਿੰਦੇ ਆ, ਕੀ ਫਾਇਦਾ ਗੱਪ ਮਾਰਨ ਦਾ।
ਹੂੰ
ਇਹ ਹੁਣ ਆਇਆ ਬੰਦੇ ਨੇ ਕਹਿੰਦੇ ਚੰਗੀਆਂ ਸਾਂਭ ਲਈਆਂ, ਤੀਹ ਤੋਂ ਪਲੱਸ ਜਾਣਗੀਆਂ ਦੋਨੇ।
ਹੂੰ ਸਹੀ ਗੱਲ ਆ ਬਾਈ। ਹੂੰ ਅੱਗੇ ਸੇਵਾ ਤੇ ਰਹਿ ਜਾਂਦਾ ਯਾਰ ਬੱਚਾ ਹਨਾ, ਜੇ ਹੁਣ ਉਹੀ ਗੱਲ ਬਈ ਖੁਰਾਕ ਹੀ ਨਾ ਪਊ ਬੱਚੇ ਨੂੰ, ਫਿਰ ਤਾਂ ਕੀ ਦੁੱਧ ਦੇਣਾ ਬੱਚੇ ਨੇ।
ਹਾਂ ਹਾਂ ਹਾਂ, ਹੁਣ ਯਾਰ ਬੱਚੀਆਂ ਉਹ ਇੰਨੀਆਂ ਪਲੀਆਂ ਵੀ ਜਾ ਕੇ ਕਿਸੇ ਨੇ ਸੁੱਕੀ ਤੂੜੀ ਤੇ ਬੰਨ੍ਹਤੀਆਂ ਹਨਾ, ਫੇਰ ਬੰਨਣ ਦਾ ਕੋਈ ਫਾਇਦਾ ਨਹੀਂ, ਤੂੰ ਬੰਦਾ ਨਾ ਹੀ ਲਵੇ।
ਹੂੰ ਸਹੀ ਗੱਲ ਆ ਬਾਈ। ਹੂੰ ਤੇ ਮੁੱਲ ਦੱਸ ਦੇ ਵੀਰੇ ਇਹਨਾਂ ਦੇ ਕੀ ਕੀ ਨੇ।
ਮੁੱਲ ਡਾਕਟਰ ਜਿਵੇਂ ਆਹ ਦੋ ਵੱਛੀਆਂ ਹਨਾ ਤੇ ਇੱਕ ਆਹ ਵੱਛੀ ਆ, ਤਿੰਨ ਹੋ ਗਈਆਂ, ਇੱਕ ਆਹ ਡੱਬੀ ਵੱਛੀ ਬੈਠੀ ਇੱਧਰ ਬਰੀਡ ਵਾਲੀ, ਤੇ ਇਹ ਜਿਹੜੀਆਂ ਚਾਰ ਵੱਛੀਆਂ ਹਨਾ, ਇਹਨਾਂ ਦਾ ਮੁੱਲ ਹੈਗਾ ਸਤਵੰਜਾ ਹਜ਼ਾਰ ਰੁਪਈਆ।
ਹੂੰ ਹੂੰ ਠੀਕ ਆ। ਹੂੰ ਠੀਕ ਆ। ਹੂੰ ਸਤਵੰਜਾ ਹਜ਼ਾਰ ਰੁਪਇਆ ਚਾਰਾਂ ਦਾ।
ਹਾਂ, ਇੱਕ ਇਹਦਾ ਤੇ ਉਹ ਦੋ ਉੱਧਰ ਆ।
ਹੂੰ ਸਤਵੰਜਾ ਹਜ਼ਾਰ ਰੁਪਇਆ ਚਾਰਾਂ ਦਾ ਮੁੱਲ ਆ, ਠੀਕ ਆ ਕਿ ਨਹੀਂ?
ਹੂੰ ਹਾਂਜੀ, ਆਹ ਜਿਹੜੀ ਵੱਛੀ ਆ ਬਈ ਹਨਾ, ਇਹ ਹੁਣੀ ਆਈ ਹੈ, ਮੈਂ ਡੈਡੀ ਤੋਂ ਪੁੱਛ ਕੇ ਦੱਸੂਗਾ, ਇਹਦਾ ਮੁੱਲ ਫੋਨ ਤੇ ਕਰਾਂਗੇ।
ਮੁੱਲ ਜਾਇਜ਼ ਆ ਬਈ, ਬੱਚੀਆਂ ਚੰਗੀਆਂ ਨੇ ਕੁਆਲਿਟੀ। ਹੂੰ ਬਹੁਤ ਠੀਕ ਆ ਬਾਈ।
ਇਹਦੀ ਬਈ ਬੂਥੀ ਬਾਥੀ ਦਿਖਾ ਦੇ ਇੱਕ ਵਾਰ ਫੇਰ।
ਹੂੰ
ਅਗਲਾ ਕਹਿੰਦਾ ਯਾਰ ਕੁਆਲਿਟੀ ਦੇਖ ਬਈ, ਮੂੰਹੋਂ ਬੋਲਦੀ ਆ, ਵੇਖੀ ਬੱਚਾ।
ਕੁਆਲਿਟੀ ਇੱਕ ਨੰਬਰ, ਕਿਆ ਬਾਤ ਆ ਬਾਈ, ਇੱਕ ਨੰਬਰ ਆ ਬਾਈ।
ਹਾਂ, ਛੋਟੇ ਕੰਨ ਦੀਆਂ
ਗਾਵਾਂ ਵੀ ਦਿਖਾ ਦੇ। ਇਹ ਗਾਵਾਂ ਦੋਨੇ ਸੂਣ ਵਾਲੀਆਂ ਬਾਈ?
ਬਈ। ਆਹ ਵਾਰ ਤਾਂ ਇੱਕ ਤਾਂ ਦੇਣੀ ਲਊਗੀ।
ਡੱਬੀ।
ਹਾਂ, ਡੱਬੀ ਆ ਜਿਹੜੀ।
ਠੀਕ ਆ।
ਹਾਂ, ਦੁੱਧ ਦੇ ਹੋਏ ਵੀਹ ਤੋਂ ਪਲੱਸ ਵੈੜ ਆ।
ਹੂੰ ਠੀਕ ਆ।
ਇਹਦੀ ਝੋਲੀ ਝੋਲੀ ਦਿਖਾ ਦਿਓ, ਥਣ ਤੁਹਾਨੂੰ ਬਹੁਤ ਮੋਟਾ ਲੱਗਿਆ।
ਹੂੰ ਤੇ ਮੁੱਲ ਕਿੱਡਾ ਕਿਹਦਾ ਬਾਈ?
ਇਹਦਾ ਮੁੱਲ ਇਹਦਾ ਛਿਹੱਤਰ ਹਜ਼ਾਰ ਰੁਪਈਆ।
ਛਿਹੱਤਰ ਹਜ਼ਾਰ ਰੁਪਇਆ।
ਹਾਂ, ਥਣ ਦਿਖਾ ਦਿਓ ਇਧਰੋਂ, ਗੁਲਾਬੀ ਥਣ, ਚਾਰੇ ਮੋਟੇ ਥਣ ਲੱਗੇ ਆ।
ਹੂੰ ਪੂਰੀ ਵਿੱਤੀ ਤੇ।
ਇਹ ਆਈਆਂ ਹੀ ਆ ਵਹਿੜਾਂ ਹੁਣ।
ਠੀਕ ਆ। ਹੂੰ ਸਹੀ ਗੱਲ ਆ ਬਰੀ।
ਹਾਂਜੀ ਹਾਂ, ਤਾਂ ਆਪਾਂ ਆਪਾਂ ਤਾਂ ਮੇਨ ਅੱਜ ਵੱਛੀਆਂ ਦੀ ਵੀਡੀਓ ਦਿਖਾਉਣੀ ਆ।
ਠੀਕ ਆ।
ਇਹ ਜਿਹੜੀ ਵਹਿੜ ਆ, ਇਹ ਦੂਜਾ ਸੂਆ ਮੂੰਹੋਂ ਚੌਗੀ ਆ, ਇਹ ਦੁੱਧ ਦੇਊਗੀ ਸਤਾਰਾਂ ਅਠਾਰਾਂ ਕਿਲੋ ਬਈ।
ਹੂੰ ਠੀਕ ਆ। ਹੂੰ ਇਹਦਾ ਭਾਅ ਕਿੱਡਾ ਗਾ?
ਇਹਦਾ ਭਾਅ ਹੈਗਾ ਬਾਈ ਬਾਹਠ ਹਜ਼ਾਰ ਰੁਪਈਆ।
ਠੀਕ ਆ ਬਾਈ।
ਹਾਂਜੀ।
ਹੂੰ ਨਗ ਸੀ ਭਰਾ ਕੋਲ ਜਿਹੜੇ ਸਾਰੀ ਦਿਖਾਤੇ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।